ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਧੁਰੋਂ ਲਿਖੇ ਸੰਜੋਗ, ਜਿਸ ਨੂੰ ਲਿਖਿਆ ਹੈ ਫਤਿਹ ਪਵਾਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਸਿਆਣੇ ਕਹਿੰਦੇ ਨੇ, ਧੁਰੋਂ ਲਿਖੀਆਂ ਨੂੰ ਕੋਈ ਮਿਟੇ ਨਹੀਂ ਸਕਦਾ, ਹੱਥਾਂ ਦੀਆਂ ਲਕੀਰਾਂ ਨੂੰ ਕੋਈ ਮਿਟੇ ਨਹੀਂ ਸਕਦਾ, ਜਿਹੜਾ ਕਰਮਾਂ 'ਚ ਮਿਲਣਾ ਹੈ ਉਸ ਨੂੰ ਕੋਈ ਰੋਕ ਨਹੀਂ ਸਕਦਾ। ਇਹ ਗੱਲ ਸਹੀ ਹੁੰਦੀ ਬਾਰੇ ਦੱਸ ਰਿਹਾ, ਜਿਵੇਂ ਫਿਲਮ 'ਚ ਡਰਾਮਾ ਪਹਿਲਾਂ ਲਿਖਿਆ ਹੁੰਦਾ ਹੈ। ਸਾਡੇ ਪਿੰਡ 'ਚ ਵੀ ਉੱਤਮ ਸਿੰਘ ਦੇ ਤਿੰਨ ਮਾਮੇ ਸੀ। ਇੱਕ ਰਾਜਾ, ਦੂਜਾ ਵਜ਼ੀਰ, ਤੀਜਾ ਪਾਲ ਛੋਟਾ। ਦੋ ਕੁੜੀਆਂ ਸੀ। ਕੁੜੀਆਂ ਵਿਆਹ ਦਿੱਤੀਆਂ, ਰਾਜੇ ਤੇ ਵਜ਼ੀਰ ਨੂੰ ਵਿਆਹ ਦਿੱਤਾ। ਉਹਨਾਂ ਸਮਿਆਂ 'ਚ ਬਜ਼ੁਰਗ ਬਹੁਤ ਸੋਚਦੇ ਧੀਆਂ ਭੈਣਾਂ ਦੀ ਇੱਜ਼ਤ ਤੇ ਉਸਦੇ ਮਾਂ-ਪਿਓ ਦੀ ਇੱਜ਼ਤ। ਬਸ ਜ਼ਬਾਨ ਹੀ ਕੋਰਟ ਦੇ ਕਾਗਜ਼ਾਂ ਵਾਂਗ ਸੀ। ਵਿਆਹ ਵਰਗੇ ਰਿਸ਼ਤੇ ਕਲਪ ਲੱਗੇ, ਨਾ ਮੁੰਡਾ ਕੁੜੀ ਨੂੰ ਦੇਖਦਾ ਸੀ। ਕੁੜੀ ਨੇ ਤਾਂ ਦੇਖਣਾ ਕੀ ਸੀ। ਗੱਲ ਹੈ ਇਹ ਅੱਸੀ ਤੋਂ ਪਹਿਲਾਂ ਦੀ। ਬਸ ਮਾਂ-ਪਿਓ ਇੱਕ ਰੁਪਇਆ ਸ਼ਗਨ ਦਾ ਦੇ ਕੇ ਰਿਸ਼ਤਾ ਪੱਕਾ ਕਰ ਦਿੰਦੇ ਸੀ। ਨਹੀਂ ਗੱਲ ਸਿਰੇ ਚੜ੍ਹਦੀ, ਉਹ ਬਹਾਨਾ ਕਰ ਦਿੰਦੇ ਸੀ। ਦੋਨੋਂ ਧਿਰਾਂ ਸਮਝ ਜਾਂਦੀਆਂ ਕਿ ਕਿਸੇ ਨੇ ਸ਼ਗਨ 'ਚ ਕੁਝ ਨਹੀਂ ਦਿੱਤਾ, ਸਲਾਹ ਕਰਕੇ ਦੱਸਾਂਗੇ। ਇਹ ਕਹਿ ਗਏ ਮੰਨ ਲਵੋ, ਰਿਸ਼ਤਾ ਅੱਗੇ ਨਹੀਂ ਵਧਣਾ। ਕਈ ਵਾਰ ਬਰਾਤ ਖਾਲੀ ਵੀ ਮੁੜ ਜਾਂਦੀ ਜਾਂ ਸ਼ਗਨਾਂ ਤੋਂ ਬਾਅਦ ਕੋਈ ਧਿਰ ਰਿਸ਼ਤਾ ਤੋੜ ਲੈਂਦੀ। ਇਹ ਉਹਨਾਂ ਸਮਿਆਂ 'ਚ ਪਰਿਵਾਰ ਲਈ ਮੌਤ ਦੇ ਬਰਾਬਰ ਸੀ। ਪਿੰਡ 'ਚ ਇੱਜ਼ਤ ਨਾ ਰਹਿੰਦੀ, ਮੁੜ ਸਾਕ ਸਿਰੇ ਨਾ ਚੜ੍ਹਦਾ ਲੱਗਦਾ। ਰਾਜਾ ਵਜ਼ੀਰ ਵਿਆਹੇ ਗਏ ਰਹਿ ਗਏ ਤੇ ਨਾਲ ਜਿਹੜਾ ਛੋਟੀ ਉਮਰ 'ਚ ਟਰੱਕ ਡਰਾਈਵਰ ਬਣ ਗਿਆ ਸੀ ਅਠਾਰਾਂ ਵੀਹ ਸਾਲ ਦਾ, ਉਹਦਾ ਵੀ ਵਿਆਹ ਕਰ ਦਿੱਤਾ। ਪਾਲ ਨੇ ਕੁੜੀ ਬਿਨਾਂ ਦੇਖੇ ਵਿਆਹ ਦਿੱਤੀ ਤੇ ਵਿਆਹ ਹੋ ਗਿਆ। ਪੰਦਰਾਂ ਵੀਹ ਦਿਨ ਬੀਤੇ ਵਿਆਹ ਹੋਣ ਤੇ ਪਾਲ ਪਰਿਵਾਰ ਨਾਲ ਝਗੜਾ ਕਰਨ ਲੱਗਿਆ, ਤੁਸੀਂ ਕਿਹੋ ਜਿਹੀ ਕੁੜੀ ਨਾਲ ਵਿਆਹ ਕਰਤਾ। ਇੱਕ ਭਾਰੀ ਸੀ, ਦੂਜੀ ਰੰਗ ਦੀ ਕਾਲੀ। ਇੱਕ ਉਂਝ ਦਿਮਾਗ ਤੋਂ ਵੀ ਥੋੜ੍ਹੀ ਮੋਟੀ ਲਾ ਲਵੋ, ਭੋਲੀ ਤੋਤਲਾਪਣ ਵੀ ਸੀ। ਪਾਲ ਘਰਵਾਲੀ ਨਾਲੋਂ ਸੁਥਰਾ ਸੀ। ਟਰੱਕ ਡਰਾਈਵਰ ਦੀ ਉਸ ਸਮੇਂ ਬੁੱਕਤ ਬਹੁਤ ਸੀ। ਡਰਾਈਵਰ ਦੇ ਸਿਰ ਤੇ ਹੀ ਗੱਡੀ ਚੱਲਦੀ ਸੀ। ਡਰਾਈਵਰ ਬਹੁਤ ਘੱਟ ਹੁੰਦੇ ਸੀ। ਮਾਲਕ ਗੱਡੀ ਦਾ ਡਰਾਈਵਰ ਨੂੰ ਜਵਾਈਆਂ ਵਾਂਗ ਇੱਜ਼ਤ ਦਿੰਦਾ। ਚਾਰ ਪੈਸੇ ਵੀ ਡਰਾਈਵਰ ਦੇ ਚੰਗੇ ਬਣਦੇ ਸੀ। ਨਸ਼ਾ ਰਹਿਤ ਸੀ ਤੇ ਸ਼ਰਾਬ ਵੀ ਕਦੇ ਕਦਾਈਂ ਪੀਂਦਾ ਸੀ। ਪੈਸੇ ਬਚ ਹੀ ਜਾਂਦੇ ਸੀ ਤੇ ਕੋਲ ਜਮ੍ਹਾਂ ਕਰ ਲੈਂਦਾ। ਪਰ ਜਨਾਨੀ ਚੰਗੀ ਨਾ ਲੱਗੇ। ਅਖੀਰ ਨੂੰ ਵਿਆਹ ਤੋਂ ਤਿੰਨ ਮਹੀਨੇ ਬਾਅਦ ਫੈਸਲਾ ਹੋ ਗਿਆ। ਕੁੜੀ ਦਾ ਪਰਿਵਾਰ ਵੀ ਪੈਰਾਂ ਤੇ ਸੀ, ਗਹਿਣੇ ਚੰਗੇ ਪਾਏ ਸੀ, ਦਹੇਜ 'ਚ ਸਮਾਨ ਵੀ ਚੰਗਾ ਦਿੱਤਾ ਸੀ। ਇੱਕ ਕਾਰਨ ਸੀ ਕਿ ਕੁੜੀ 'ਚ ਜਿਹੜੀਆਂ ਗੱਲਾਂ ਦੱਸੀਆਂ ਕੁਦਰਤੀ ਘਾਟ ਉਹ ਸੀ, ਉਸ ਕਰਕੇ ਲਾਲਚ ਵੀ ਦਿੱਤਾ ਸੀ। ਕੁੜੀ ਸੁੱਖੀ ਵਸਦੀ ਰਹੂ, ਪਰ ਨਸੀਬਾਂ 'ਚ ਕੁਝ ਹੋਰ ਹੀ ਲਿਖਿਆ ਸੀ। ਕੁੜੀ ਦੇ ਪਰਿਵਾਰ ਵਾਲੇ।
ਦਿੱਤਾ ਦਹੇਜ ਦਾ ਸਮਾਨ, ਗਹਿਣੇ ਸਭ ਇਕੱਠਾ ਕਰਕੇ, ਬੈੱਡ, ਪੇਟੀ ਸਾਰਾ ਕੁਝ ਲੈ ਕੇ ਟਰੱਕ 'ਚ ਲੱਦ ਕੇ ਤੁਰ ਗਏ। ਕਿਸੇ ਨੇ ਇੱਕ ਦੂਜੇ ਨੂੰ ਨਹੀਂ ਦੇਖਿਆ, ਪਰ ਦੋਨਾਂ ਪਰਿਵਾਰਾਂ 'ਚ ਉਦਾਸੀ ਸੀ, ਬੇਸ਼ਰਮੀ ਸੀ ਚਿਹਰੇ ਤੇ। ਕੁੜੀ ਵਾਲੇ ਖਰੜ ਕੋਲ ਦੇ ਸੀ ਤੇ ਮੁੰਡਾ ਸਮਰਾਲੇ ਖਮਾਣੋਂ ਸਾਈਡ ਤੋਂ ਸੀ। ਕੁੜੀ ਵਾਲਿਆਂ ਦੀ ਰਿਸ਼ਤੇਦਾਰੀ ਆਪਣੇ ਪਿੰਡ ਦੇ ਜਾਂਦੇ ਰਸਤੇ ਦੇ ਵਿਚਕਾਰ ਸੀ, ਇੱਕ ਮੇਨ ਰੋਡ ਤੇ, ਕਸਬੇ 'ਚ। ਵਿਚਾਰੇ ਸ਼ਰਮ ਦੇ ਮਾਰੇ ਕਿ ਹੁਣ ਕੀ ਬਣੂ ਇਸ ਦਾ। ਇੱਕ ਤਾਂ ਕੁਦਰਤੀ ਘਾਟਾਂ ਸੀ, ਅਨਪੜ੍ਹ ਸੀ। ਇੱਕ ਵਿਆਹ ਦਾ ਫੈਸਲਾ ਛੱਡ ਛਡਾਈ ਹੋ ਗਈ। ਕੁੜੀ ਦੇ ਦਾਗ ਲੱਗ ਗਿਆ। ਇੱਕ ਸਾਕ ਬਹੁਤ ਔਖਾ ਹੋਣਾ, ਚੰਗਾ ਮੁੰਡਾ ਮੁਸ਼ਕਲ ਨਾਲ ਲੱਭਦਾ। ਕੁਆਰਾ ਕੋਈ ਜ਼ਰੂਰਤਮੰਦ ਛੱਡਿਆ ਲੱਭਣਾ ਹੁਣ ਤਾਂ ਦੁਬਾਰੇ, ਉਹ ਵੀ ਜੇ ਕੋਈ ਮੰਨੇ। ਉਹਨਾਂ ਸਮਿਆਂ 'ਚ ਕੁੜੀ ਵਾਲਿਆਂ ਦੀ ਇਹ ਹਾਲਤ ਹੁੰਦੀ ਸੀ। ਪਰ ਉਹ ਵਿਚਾਰੇ ਕੁੜੀ ਦਾ ਦਿੱਤਾ ਦਹੇਜ ਜਿਹੜਾ ਵਾਪਸ ਲੈ ਚੱਲੇ ਸੀ, ਉਹ ਸਾਰਾ ਸਮਾਨ ਰਸਤੇ 'ਚ ਪੈਂਦੀ ਰਿਸ਼ਤੇਦਾਰੀ 'ਚ ਛੱਡ ਗਏ। ਉਹਨਾਂ ਕੋਲ ਥਾਂ ਚੰਗੀ ਸੀ ਤੇ ਜ਼ਮੀਨ ਵੀ ਚੰਗੀ ਸੀ। ਦਹੇਜ ਦਾ ਸਮਾਨ ਉਹਨਾਂ ਦੇ ਘਰ ਰੱਖ ਦਿੱਤਾ, ਗਹਿਣੇ ਵੀ ਪੇਟੀ 'ਚ ਸੰਭਾਲ ਕੇ ਰੱਖ ਦਿੱਤੇ। ਉਦਾਸ ਰੋਂਦੇ ਹੋਏ ਇਹ ਸੋਚ ਜਦੋਂ ਉਹ ਕਿਤੇ ਉਸ ਦੀ ਕੁੜੀ ਦੀ ਗੱਲ ਬਣ ਗਈ, ਉਹ ਸਮਾਨ ਇਸੇ ਤਰ੍ਹਾਂ ਹੀ ਦੇ ਦੇਣਗੇ। ਉਧਰ ਪਾਲ ਦੇ ਨਾਲ ਪਰਿਵਾਰ ਉਸਦਾ ਕੁੱਤੇ ਖਾਣੀ ਕਰਨ ਲੱਗ ਪਿਆ। ਤੈਂ ਕਿਸੇ ਦੀ ਧੀ ਨਾਲ ਕੀ ਕਰਿਆ? ਕੀ ਬੀਤੀ ਹੋਊ ਉਸ ਤੇ, ਉਸਦੇ ਪਰਿਵਾਰ ਤੇ? ਸਾਡੀ ਰਿਸ਼ਤੇਦਾਰੀ 'ਚ ਇੱਜ਼ਤ ਕੀ ਰਹਿ ਗਈ? ਪਿੰਡ 'ਚ ਪਾਲ ਚੁੱਪ ਕਰਕੇ ਪਤਾ ਨਹੀਂ ਪਛਤਾਉਂਦਾ ਹੀ ਰਹਿੰਦਾ। ਉਹ ਘਰੋਂ ਜੁੱਤੀਆਂ ਤੋਂ ਬਚਣ ਲਈ ਆਪਣੇ ਮਿੱਤਰ ਕੋਲ ਬੰਬੇ ਚਲਿਆ ਗਿਆ ਗੱਡੀ ਚਲਾਉਣ ਲਈ। ਪਾਲ ਨੇ ਉੱਥੇ ਵਧੀਆ ਕਮਾਈ ਕਰੀ, ਨਸ਼ਾ ਰਹਿਤ ਸੀ। ਬੇਸ਼ਰਮੀ ਦਾ ਮਾਰਿਆ ਦਸ ਗਿਆਰਾਂ ਸਾਲ ਪਿੰਡ ਨਾ ਵੜਿਆ। ਚੜ੍ਹਦੀ ਜਵਾਨੀ ਸੀ, ਕੋਈ ਘਾਟ ਨਾ ਲੱਗੀ, ਪਰ ਉਮਰ ਹੋ ਰਹੀ ਸੀ। ਵੀਹ ਤੋਂ ਬੱਤੀ ਸਾਲ ਦਾ ਹੋ ਗਿਆ ਪਾਲ। ਜਦੋਂ ਉਹ ਹੁਣ ਵਿਆਹ ਨਾ ਹੋਇਆ ਤਾਂ ਸਾਲ ਦੋ ਸਾਲ ਬਾਅਦ ਕਹਾਣੀ ਖਤਮ। ਪਾਲ ਦਸ ਗਿਆਰਾਂ ਸਾਲ ਬਾਅਦ ਪਿੰਡ ਆਇਆ। ਉਸਦੇ ਹਮ ਜਮਾਤੀ, ਹਮ ਉਮਰ ਸਭ ਵਿਆਹੇ ਗਏ। ਪਿੰਡ 'ਚ ਰਿਸ਼ਤੇ 'ਚ ਬੱਚੇ ਸੀ ਸਭ ਕੋਲ। ਪਰ ਪਾਲ ਜਦੋਂ ਘਰ ਆ ਰਿਹਾ ਸੀ, ਪਰਿਵਾਰ ਨੂੰ ਵਿਆਹ ਲਈ ਕਹਿਣ ਲੱਗਾ। ਪਾਲ ਦੇ ਭਾਈ ਨਜ਼ਾਰੇ ਲੈ ਰਹੇ ਸੀ ਜਨਾਨੀਆਂ ਦੇ ਨਾਲ, ਰਾਤਾਂ ਨੂੰ ਨਜ਼ਾਰੇ ਦੀ ਰੋਟੀ ਖਾਂਦੇ। ਪਾਲ ਦੀ ਮਾਂ ਅੱਖਾਂ ਤੋਂ ਅੰਨ੍ਹੀ ਹੋ ਗਈ। ਅੰਨ੍ਹੀ ਰੋਟੀ ਪਾਣੀ ਵਾਸਤੇ ਵੀ ਤਰਸਦੀਆਂ ਰਹੀਆਂ ਤੇ ਭਰਜਾਈਆਂ ਡਰਦੀਆਂ ਨੇੜੇ ਨਹੀਂ ਜਾਂਦੀਆਂ ਸੀ। ਡਰਾਈਵਰ ਬਦਨਾਮ ਸੀ ਜਨਾਨੀ ਪੱਖੋਂ। ਹਨੇਰੇ ਸਵੇਰੇ ਘਰ ਆਉਂਦਾ, ਰੋਟੀ ਜਿਹੋ ਜਿਹੀ ਵੀ ਠੰਡੀ ਤੱਤੀ ਮਿਲ ਜਾਂਦੀ, ਖਾ ਲੈਂਦਾ। ਪਾਲ ਨੂੰ ਘਰ ਦੀਆਂ ਕੰਧਾਂ ਖਾਣ ਨੂੰ ਪੈਂਦੀਆਂ। ਭਾਈਆਂ ਵੱਲ ਤੇ ਮਿੱਤਰਾਂ ਬਾਰ ਪਰਿਵਾਰ ਦਾ ਦੇਖ ਕੇ ਰੋਵੇ। ਕੋਈ ਸਾਕ ਵਾਲਾ ਆਵੇ ਨਾਲ ਵੀ ਸ਼ਰੀਕ ਤੋਂ ਭਾਰੀ ਹੋਣ ਲੱਗਿਆ। ਇੱਕ ਉਮਰ ਬੀਤ ਰਹੀ ਸੀ। ਉਹਨਾਂ ਸਮਿਆਂ ਵਿੱਚ ਮੁੰਡੇ ਦੀ ਵਿਆਹ ਦੀ ਉਮਰ ਸੋਲਾਂ ਸਤਾਰਾਂ ਸਾਲ, ਹੱਦ ਵੀਹ ਮੰਨੀ ਜਾਂਦੀ ਸੀ। ਕੁੜੀ ਦੋ ਤਿੰਨ ਸਾਲ ਛੋਟੀ ਹੁੰਦੀ ਸੀ ਜਾਂ ਬਰਾਬਰ ਦੀ ਹੁੰਦੀ ਸੀ।
ਪੜ੍ਹਾਈਆਂ ਵੱਧ ਨਹੀਂ ਸੀਗੀਆਂ, ਜਾਂ ਤਾਂ ਦਸ ਬਾਰਾਂ ਪੜ੍ਹਿਆ ਹੁੰਦਾ ਜਾਂ ਅੱਠਵੀਂ ਜਾਂ ਪੰਜਵੀਂ ਕੀਤੀ ਹੁੰਦੀ ਸੀ। ਆਮ ਘਰਾਂ, ਗਰੀਬ ਘਰਾਂ ਦੀਆਂ ਕੁੜੀਆਂ ਪੰਜ ਮਸਾਂ ਕੋਈ ਕੋਈ ਕੁੜੀ ਦਸ ਬਾਰਾਂ ਪੜ੍ਹਦੀ ਸੀ। ਸ਼ਹਿਰ 'ਚ ਰਹਿਣ ਵਾਲੀਆਂ ਇਹਨਾਂ ਤੋਂ ਵੱਧ ਪੜ੍ਹ ਜਾਂਦੀਆਂ। ਸਕੂਲ ਕਾਲਜ ਬਹੁਤ ਘੱਟ ਸੀ, ਆਵਾਜਾਈ ਦੇ ਸਾਧਨ ਵੀ ਬਹੁਤ ਘੱਟ ਸੀ। ਕੁੜੀਆਂ ਤਾਂ ਹੁਣ ਸੇਫ ਨਹੀਂ। ਸਾਡੀ ਸੋਚ ਕੁੜੀਆਂ ਪ੍ਰਤੀ ਹੁਣ ਵੀ ਤਕਰੀਬਨ ਉਹੀ ਹੈ, ਪੁਰਾਣੀ। ਉਹ ਸਮਿਆਂ 'ਚ ਫੇਰ ਦੇਖੋ ਕੁੜੀਆਂ ਕਿੰਨੀਆਂ ਆਜ਼ਾਦ ਸੀ। ਪਾਲ ਵਿਚਾਰਾ ਘਰ 'ਚ ਬਸ ਸਮਾਂ ਕੱਢਦਾ, ਹਫ਼ਤੇ ਦਸ ਦਿਨ ਮਹੀਨੇ ਬੀਤ ਜਾਣ ਬਾਅਦ ਘਰ ਆਉਂਦਾ। ਉਦਾਸੀ 'ਚ ਰਾਤ ਕੱਟ ਫੇਰ ਨਿਕਲ ਜਾਂਦਾ। ਘਰ ਦੀਆਂ ਕੰਧਾਂ ਟੁੱਟ ਟੁੱਟ ਪੈਂਦੀਆਂ। ਉਮਰ ਬੱਤੀ ਤੋਂ ਉੱਪਰ ਚਲੀ ਗਈ। ਇੱਕ ਡਰਾਈਵਰ ਜਨਾਨੀ ਘਰ ਦੀ ਨੇੜੇ ਨਹੀਂ ਆਉਂਦੀ ਸੀ। ਅਖੀਰ ਵਿੱਚ ਪਾਲ ਨੇ ਘਰ 'ਚ ਕਾਟੋ ਕਲੇਸ਼ ਕਰ ਦਿੱਤਾ, ਕੋਈ ਬੱਚਿਆਂ ਵਾਲੀ ਛੱਡੀ ਵਿਧਵਾ ਹੀ ਲਿਆਓ। ਹੁਣ ਪਹਿਲਾਂ ਵਾਲੀ ਨਾਲ ਫੈਸਲੇ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਸੀ, ਉਸ ਕੋਲ ਤਾਂ ਬੱਚੇ ਵੀ ਹੋ ਗਏ ਹੋਣਗੇ। ਪਰ ਕਹਿੰਦੇ ਸੰਜੋਗ ਪਾਲ ਦੇ ਪਰਿਵਾਰ ਨੂੰ ਉੜਦੀ ਉੜਦੀ ਖ਼ਬਰ ਲੱਗੀ ਕਿ ਕੁੜੀ ਜਿਹੜੀ ਕਿ ਨਾਲ ਫੈਸਲਾ ਕੀਤਾ ਸੀ, ਉਹ ਹਲੇ ਉਸੇ ਤਰ੍ਹਾਂ ਹੀ ਆਪਣੇ ਪੇਕੇ ਘਰ ਬੈਠੀ ਹੈ। ਸੁਣਿਆ ਦਹੇਜ ਦਾ ਸਮਾਨ ਵੀ ਰਸਤੇ 'ਚ ਉਸੇ ਹੀ ਤਰ੍ਹਾਂ ਕਿਸੇ ਰਿਸ਼ਤੇਦਾਰ ਦੇ ਘਰ ਪਿਆ ਹੈ। ਉਹਨਾਂ ਨੂੰ ਇਹ ਪੱਕੀ ਖ਼ਬਰ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਇਹ ਸੱਚ ਲੱਗੇ। ਪਰ ਬਜ਼ੁਰਗਾਂ ਨੇ ਇੱਕ ਖ਼ਬਰ ਸੱਚੀ ਸੁਣੀ ਕਿ ਪਤਾ ਕਰ ਲਿਆ ਕਿ ਪਰ ਕੁੜੀ ਦੇ ਪਰਿਵਾਰ ਕੋਲ ਜਾਵੇ ਕੌਣ? ਸਭ ਬੇਇੱਜ਼ਤੀ ਮੰਨ ਰਹੇ ਸੀ ਕਿ ਕੀ ਮੂੰਹ ਲੈ ਕੇ ਜਾਣਗੇ, ਕਿਵੇਂ ਦੁਬਾਰਾ ਨਾਲ ਉਸ ਨੂੰ ਲੈ ਕੇ ਆਉਣਗੇ, ਲੋਕ ਹੱਸਣਗੇ, ਕੁੜੀਆਂ ਵਾਲੇ ਬੇਇੱਜ਼ਤੀ ਕਰਨਗੇ। ਦੋ ਤਿੰਨ ਦਿਨ ਪਾਲ ਆਪਣੇ ਬਜ਼ੁਰਗਾਂ ਨੂੰ ਕਹੀ ਗਿਆ, ਜਾਓ ਘਰ ਕੁੜੀ ਦੇ, ਤੇ ਪਾਲ ਨੇ ਮਾਮੇ, ਨਾਨੇ, ਜੀਜੇ, ਭੈਣ ਜਾਣੀ ਖਾਸ ਰਿਸ਼ਤੇਦਾਰਾਂ ਦੀਆਂ ਮਿੰਨਤਾਂ ਕਰੀਆਂ, ਪਰ ਸਭ ਬੇਇੱਜ਼ਤੀ ਸਮਝ ਰਹੇ ਸੀ। ਇੱਕ ਇੱਕ ਕਰਕੇ ਸਾਰਿਆਂ ਨੂੰ ਕਿਹਾ, ਫਿਰ ਸਾਰੇ ਮੁੱਕਰ ਗਏ, ਪਰ ਬੇਇੱਜ਼ਤੀ ਸਮਝਦੇ ਸੀ। ਅਖੀਰ ਵਿੱਚ ਸ਼ਾਮ ਨੂੰ ਪਾਲ ਗੱਡੀ ਟਰੱਕ ਲੈ ਕੇ ਘਰ ਆ ਗਿਆ। ਪੈਗ ਲਾਏ ਸੀ, ਪਿਓ ਤੇ ਭਾਈ ਨੂੰ ਕਹਿਣ ਲੱਗਿਆ, ਉਹ ਹਲੇ ਆਪਣੇ ਘਰੇ ਹੀ ਹੈ ਸੀ ਤੇ ਤੁਸੀਂ ਮੇਰੇ ਨਾਲ ਚੱਲੋ, ਹੁਣੇ ਲਿਆਉਂਦੇ ਹਾਂ। ਪਰ ਕੋਈ ਬੇਇੱਜ਼ਤੀ ਦਾ ਮਾਰਿਆ ਨਾ ਮੰਨਿਆ। ਪਾਲ ਨੇ ਗੱਡੀ ਸਟਾਰਟ ਕਰ ਲਈ। ਸਭ ਨੂੰ ਇਹ ਸੀ ਕਿ ਇਹ ਗੱਡੀ ਭਰ ਕੇ ਫਿਰ ਕਿਤੇ ਬੰਬੇ ਗੁਹਾਟੀ ਜਾਊ, ਹੁਣ ਨਹੀਂ ਆਉਂਦਾ ਮਹੀਨਾ। ਪਰ ਪਾਲ ਦਿਲ ਤਕੜਾ ਕਰਕੇ ਆਪਣੇ ਸਹੁਰੇ ਘਰ ਜਾ ਵੜਿਆ। ਆਪਣੇ ਸਾਲੇ, ਸਹੁਰੇ, ਸੱਸ ਅੱਗੇ ਹੱਥ ਬੰਨ੍ਹ ਖੜ੍ਹ ਗਿਆ। ਬਜ਼ੁਰਗਾਂ ਦੇ ਪੈਰੀਂ ਹੱਥ ਲਾਏ, ਕੀਤੀ ਗਲਤੀ ਤੇਰਾ ਤੇਰਾਂ ਸਾਲ ਬਾਅਦ ਫਿਰ ਮਾਫ਼ੀ ਮੰਗੀ।
ਕੁੜੀ ਦਾ ਪਰਿਵਾਰ ਸਾਊ ਸੀ। ਇੱਕ ਘਰੇ ਬੈਠੀ ਕੁੜੀ ਝੱਲੀ ਨਹੀਂ ਸੀ ਜਾਂਦੀ। ਉਮਰ ਬੀਤ ਰਹੀ ਸੀ, ਇੱਕ ਘਾਟਾਂ ਕੁਦਰਤ ਪੱਖੋਂ। ਕੁੜੀ ਨੂੰ ਲੋੜਵੰਦਾਂ ਦੇ ਰਿਸ਼ਤੇ ਆਏ, ਪਰ ਉਹ ਕੁੜੀ ਕਹਿੰਦੀ ਸੀ, ਵਿਆਹ ਇੱਕ ਵਾਰ ਹੁੰਦਾ ਹੈ, ਮੇਰੀ ਕਿਸਮਤ 'ਚ ਵਿਆਹ ਦਾ ਸੰਜੋਗ ਨਹੀਂ ਹੈ। ਮੈਂ ਇਸੇ ਤਰ੍ਹਾਂ ਹੀ ਜ਼ਿੰਦਗੀ ਕੱਢ ਲੈਣੀ ਹੈ, ਕਿਸੇ ਹੋਰ ਦੇ ਘਰ ਨੂੰਹ ਬਣ ਕੇ ਨਹੀਂ ਜਾਣਾ। ਬੜਾ ਸਿਦਕ ਰੱਖਿਆ ਕੁੜੀ ਨੇ, ਉਸ ਦੇ ਪਰਿਵਾਰ ਨੇ ਵੀ ਭਾਣਾ ਮੰਨ ਲਿਆ ਸੀ। ਪਰ ਕੁੜੀ ਨੇ ਕੀ ਲਿਖਿਆ ਸੀ ਕਰਮਾਂ 'ਚ, ਇਹ ਤਾਂ ਕੁਦਰਤ ਹੀ ਜਾਣਦੀ ਸੀ, ਜਿਹੜੀ ਪਾਲ ਨੂੰ ਉਸਦੇ ਘਰ ਲੈ ਆਈ। ਪਰਿਵਾਰ ਨੇ ਕੁੜੀ ਤੋਂ ਪੁੱਛਿਆ, ਕੁੜੀ ਕਹਿੰਦੀ, ਇਸ ਦੇ ਨਾਲ ਚਲੀ ਜਾਊਂ। ਜਿਸ ਨਾਲ ਲਾਵਾਂ ਲਈਆਂ ਗੁਰੂ ਘਰ, ਮੈਂ ਉਸ ਦੇ ਨਾਲ ਹੀ ਜਾਊਂਗੀ। ਪਾਲ ਨੇ ਆਪਣੀ ਜਨਾਨੀ ਤੋਂ ਗਲਤੀ ਮੰਨੀ, ਸਹੁੰ ਖਾਧੀ, ਤੁਹਾਨੂੰ ਮੇਰੇ ਵੱਲੋਂ ਕੋਈ ਵੀ ਸ਼ਿਕਾਇਤ ਨਹੀਂ ਮਿਲੂ। ਕੁੜੀ ਵਾਲਾ ਪਰਿਵਾਰ ਕਹਿਣ ਲੱਗਿਆ ਵੀ ਦਿਨ ਨੂੰ ਲੈ ਜਾਇਓ, ਨਾਲੇ ਚਾਰ ਬੰਦੇ ਹੋ ਜਾਣਗੇ ਜਾਮਣ 'ਚ। ਪਾਲ ਕਹਿੰਦਾ, ਜਾਣਾ ਤਾਂ ਹੁਣੇ ਹੀ ਜਾਣਾ ਹੈ। ਕੁੜੀ ਵੀ ਸਹਿਮਤ ਸੀ। ਰਾਤ ਦੇ ਨੌ ਵਜੇ ਕੁੜੀ ਨੇ ਲੀੜਾ ਕੱਪੜਾ ਚੁੱਕਿਆ, ਗੱਡੀ 'ਚ ਬੈਠ ਗਈ ਉਸਦੇ ਨਾਲ। ਉਸਦੇ ਦੋ ਭਰਾ ਵੀ ਬੈਠ ਗਏ। ਜਿੱਥੇ ਦਹੇਜ ਦਾ ਸਮਾਨ ਪਿਆ ਸੀ, ਉੱਥੋਂ ਗੱਡੀ ਰੋਕੀ। ਰਸਤੇ 'ਚ ਚਾਰ ਆਂਢ ਗੁਆਂਢ ਦੇ ਬੰਦੇ ਲੈ ਲਏ ਤੇ ਦਹੇਜ ਦਾ ਸਮਾਨ ਲੈ ਕੇ ਤਰਪਾਲ ਪਾ ਕੇ ਕਮਰੇ 'ਚ ਰੱਖ ਗਏ। ਉਸੇ ਤਰ੍ਹਾਂ ਢਕਿਆ ਪਿਆ ਸੀ ਸਮਾਨ। ਉਸ ਰਿਸ਼ਤੇਦਾਰ ਨੇ ਵੀ ਹੱਥ ਨਹੀਂ ਸੀ ਲਾਇਆ ਸਮਾਨ ਨੂੰ ਕਿ ਕੀ ਸਮਾਨ ਰੱਖਿਆ ਹੈ। ਗੱਡੀ ਵਿੱਚ ਸਮਾਨ ਰੱਖਿਆ ਤੇ ਪਿੰਡ ਆ ਗਏ। ਜਦੋਂ ਉਹ ਘਰ ਲੈ ਕੇ ਆਇਆ ਤਾਂ ਕਿਸੇ ਨੂੰ ਵੀ ਪਹਿਲਾਂ ਤਾਂ ਉਸ ਕੁੜੀ ਦੀ ਪਹਿਚਾਣ ਹੀ ਨਹੀਂ ਆਈ। ਪਰਿਵਾਰ ਦੇ ਜਦੋਂ ਨਾਲ ਭਾਈਆਂ ਨੇ ਦੇਖਿਆ, ਉਸ ਦੇ ਪਹਿਚਾਣ ਆ ਗਈ। ਹੱਲਾ ਹੱਲਾ ਆਂਢ ਗੁਆਂਢ 'ਚ ਸ਼ਗਨ ਤੇ ਤੇਲ ਚੋਏ ਗਏ। ਮਹੱਲੇ ਪੂਰੇ ਵਿੱਚ ਚਰਚਾ ਸੀ। ਪਾਲ ਨੇ ਆਪਣੇ ਹਿੱਸੇ 'ਚ ਆਈ ਥਾਂ 'ਚ ਦੋ ਕਮਰੇ ਪੱਕੇ ਬਣਾਏ ਸੀ। ਫਿੱਟ ਕਰ ਦਿੱਤਾ ਸਾਰਾ ਸਮਾਨ ਉੱਥੇ ਲਿਆ ਕੇ। ਉਹ 'ਚ ਲੀੜਾ ਕੱਪੜਾ ਸਭ ਖਰਾਬ ਹੋ ਗਿਆ ਸੀ ਜਿਹੜਾ ਪਹਿਲਾਂ ਪਿਆ ਸੀ, ਪਰ ਪੇਟੀ 'ਚ ਰੱਖੇ ਗਹਿਣੇ ਦੇਖ ਸਭ ਹੈਰਾਨ ਹੋਏ। ਉਸੇ ਤਰ੍ਹਾਂ ਹੀ ਪਿਆ ਸੀ ਸਭ ਕੁਛ। ਕੁੜੀ ਵਾਲੇ ਆਪਣੇ ਰਿਸ਼ਤੇਦਾਰ ਦੀ ਇਮਾਨਦਾਰੀ ਦੇ ਮੁਰੀਦ ਬਣ ਗਏ। ਪਿੰਡ 'ਚ ਚਰਚਾ ਹੋਣ ਲੱਗੀ, ਸਾਰੇ ਧੁਰੋਂ ਲਿਖੇ ਸੰਜੋਗ ਦੀ ਗੱਲ ਹੈ, ਧੰਨ ਹੈ ਕੁੜੀ ਜਿਸ ਨੇ ਸਿਦਕ ਰੱਖਿਆ, ਵਾਹਿਗੁਰੂ ਤੇ ਭਰੋਸਾ ਰੱਖਿਆ। ਸੁਣਿਆ ਉਹ ਕੁੜੀ ਕਹਿੰਦੀ ਹੁੰਦੀ ਸੀ ਕਿ ਇੱਕ ਦਿਨ ਉਹਨੂੰ ਛੱਡਣ ਵਾਲਾ ਆਪ ਹੀ ਲੈ ਕੇ ਜਾਊ ਘਰੋਂ ਮੈਨੂੰ ਇੱਜ਼ਤ ਨਾਲ, ਨਹੀਂ ਮੈਂ ਇਸੇ ਤਰ੍ਹਾਂ ਹੀ ਵਾਹਿਗੁਰੂ ਤੇ ਕੀਤਾ ਭਰੋਸਾ ਹੈ ਤੇ ਮੈਂ ਇੱਥੇ ਹੀ ਬੈਠੀ ਰਹਿਣਾ। ਉਸ ਜਨਾਨੀ ਨੂੰ ਪੂਰੇ ਇੱਜ਼ਤ ਮਾਣ ਨਾਲ ਉਸ ਘਰੇ ਲਿਜਾ ਕੇ ਬਿਠਾ ਦਿੱਤਾ, ਜਿੱਥੋਂ ਵਿਚਾਰੀ ਰੋਂਦੀ ਕਰਮਾਂ ਦੀ ਮਾਰੀ ਨਿਕਲੀ ਸੀ। ਬੇਇੱਜ਼ਤੀ ਸਮਝ ਆਪਣੇ ਘਰ 'ਚ ਸ਼ਰਮ ਦੀ ਮਾਰੀ ਕੈਦ ਹੋ ਗਈ ਸੀ। ਸਭ ਨੂੰ ਪਤਾ ਸੀ ਉਹ ਸਮਿਆਂ 'ਚ ਛੱਡੀ ਹੋਈ ਕੁੜੀ ਦੁਬਾਰਾ ਵਿਆਹੀ ਜਾਵੇ, ਉਸ ਦੀ ਜ਼ਿੰਦਗੀ ਨਰਕ ਬਣ ਜਾਂਦੀ ਸੀ। ਭੋਰਾ ਕਦਰ ਨਹੀਂ ਸੀ ਰਹਿੰਦੀ, ਪਰ ਵਾਹਿਗੁਰੂ ਦੀਆਂ ਲਿਖੀਆਂ ਨੂੰ ਕੋਈ ਨਹੀਂ ਮਿਟਾ ਸਕਦਾ। ਅੱਜ ਪਾਲ ਕੋਲ ਤਿੰਨ ਮੁੰਡੇ ਨੇ ਜਵਾਨ ਤੇ ਇੱਕ ਦਾ ਵਿਆਹ ਹੋ ਗਿਆ। ਉਸ ਕੋਲ ਮੁੰਡਾ ਹੈ ਤੇ ਆਪਣੇ ਭਾਈਆਂ ਤੋਂ ਵਧੀਆ ਘਰ-ਬਾਰ ਬਣਾਈ ਬੈਠਾ ਹੈ। ਪਾਲ ਕੋਲ ਹੁਣ ਸਾਰੀਆਂ ਸਹੂਲਤਾਂ ਨੇ, ਆਪਣੇ ਦੋ ਕਮਰੇ ਬਣਾਏ ਹੈ ਤੇ ਜਿਸ ਰਾਤ ਉਹ ਜਨਾਨੀ ਨੂੰ ਲੈ ਕੇ ਆਇਆ ਸੀ, ਉਸ ਰਾਤ ਉਸ ਨੇ ਠੀਕ ਤਰ੍ਹਾਂ ਰੋਟੀ ਖਾਧੀ। ਇਸ ਨੂੰ ਕਹਿੰਦੇ ਨੇ ਧੁਰੋਂ ਲਿਖੇ ਸੰਜੋਗ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।